ਤਾਂ Chandigarh ਦੇ ਵਿੱਚ ਗ੍ਰੇਨੇਡ ਅਟੈਕ ਹੋਇਆ, ਹਾਲਾਂਕਿ ਉਹ ਮਾਈਨਰ ਅਟੈਕ ਸੀ, ਬਹੁਤ ਜ਼ਿਆਦਾ ਨੁਕਸਾਨ ਉਸ ਅਟੈਕ ਦੀ ਵਜ੍ਹਾ ਨਾਲ ਨਹੀਂ ਹੋਇਆ Chandigarh ਦੇ ਸੈਕਟਰ ਦਸ ਦੀ ਕੋਠੀ ਨੰਬਰ ਪੰਜ ਸੌ ਪਚੱਤਰ ਦੇ ਵਿੱਚ। ਔਰ ਇਹ ਅਟੈਕ ਇੱਕ ਪੁਰਾਣੇ ਕਿਰਾਏਦਾਰ ਜੋ ਉਸ ਕੋਠੀ 'ਚ ਰਹਿੰਦੇ ਸੀ, ਪੁਲਿਸ ਅਫਸਰ, ਉਹਨਾਂ ਤੋਂ ਬਦਲਾ ਲੈਣ ਦੀ ਨੀਅਤ ਦੇ ਨਾਲ ਕੀਤਾ ਗਿਆ ਸੀ। ਜਿਸ ਸ਼ਖਸ ਨੇ ਇਹ ਅਟੈਕ ਕੀਤਾ ਸੀ ਉਸ ਨੂੰ ਵੀ ਅਰੈਸਟ ਕਰ ਲਿਆ ਗਿਆ ਔਰ ਜੋ ਮਾਸਟਰਮਾਈਂਡ ਹੈ ਹੈਪੀ ਪਸ਼ੀਆ, ਜਿਸ ਦੇ ਨਾਮ ਤੋਂ ਇੱਕ ਪੋਸਟ ਵੀ ਵਾਇਰਲ ਹੋਈ, ਪੋਸਟ ਵੀ ਸਾਹਮਣੇ ਆਈ, ਤਾਂ ਉਸ ਦੇ ਵਿੱਚ ਇਹ ਕਿਹਾ ਗਿਆ ਕਿ ਪਸ਼ੀਆ ਇਸ ਦਾ ਮਾਸਟਰਮਾਈਂਡ ਹੈ ਜੋ ਕਿ ਰਿੰਦਾ ਦੇ ਸੰਪਰਕ ਦੇ ਵਿੱਚ ਹੈ ਔਰ ਰਿੰਦਾ ਦੇ ਕਹਿਣ ਤੇ ਹੀ ਉਸਨੇ ਇਹ ਜਿਹੜਾ ਅਟੈਕ ਹੈ ਉਹ ਕਰਵਾਇਆ ਸੀ। ਪਰ ਉਸ ਤੋਂ ਬਾਅਦ ਹੁਣ ਪਸ਼ੀਆ ਦਾ ਪਰਿਵਾਰ ਸਾਹਮਣੇ ਆਇਆ ਔਰ ਪਰਿਵਾਰ ਨੇ ਕਿਹਾ ਹੈ ਕਿ ਇਹ ਸਾਰੇ ਜਿਹੜੇ ਇਲਜ਼ਾਮ ਨੇ ਇਹ ਬੇਬੁਨਿਆਦ ਨੇ, ਇਹ ਗਲਤ ਨੇ, ਪਸ਼ੂ ਪਸ਼ੀਆ ਤੇ ਨਜਾਇਜ਼ ਇਲਜ਼ਾਮ ਜਿਹੜੇ ਆ ਉਹ ਲਾਏ ਜਾ ਰਹੇ ਨੇ। ਇਹ ਪਸ਼ੀਆ ਦਾ ਪਰਿਵਾਰ ਕਹਿ ਰਿਹਾ, ਜਿਨ੍ਹਾਂ ਵੱਲੋਂ news18 ਦੇ ਨਾਲ ਗੱਲਬਾਤ ਕੀਤੀ ਗਈ ਹੈ। ਪੁਲਿਸ ਨੇ ਬੜੀ ਜਲਦੀ ਇਸ ਪੂਰੇ ਮਾਮਲੇ ਨੂੰ ਕ੍ਰੈਕ ਕੀਤਾ ਹੈ, ਇਸ ਦੀ ਵਜ੍ਹਾ ਸਾਹਮਣੇ ਲੈ ਕੇ ਆਂਦੀ ਹੈ ਕਿ ਇਸ ਦੀ ਵਜ੍ਹਾ ਕੀ ਸੀ, ਕਿਉਂ ਇਹ ਗ੍ਰੇਨੇਡ ਅਟੈਕ ਕੀਤਾ ਗਿਆ। ਜਿਸ ਵੇਲੇ ਇਹ ਅਟੈਕ ਹੋਇਆ ਸੀ ਉਸ ਵੇਲੇ ਪੂਰਾ Chandigarh ਦਹਿਲ ਗਿਆ ਸੀ, ਚਾਰੇ ਪਾਸੇ ਬਾਰਡਰ ਜਿਹੜੇ ਸੀਗੇ ਉਹ ਸੀਲ ਕਰ ਦਿੱਤੇ ਗਏ ਸੀ, ਪੂਰਾ ਟਰਾਈ ਸਿਟੀ ਜਿਹੜਾ ਹੈ ਪੁਲਿਸ ਮੁਲਜ਼ਮਾਂ ਦੀ ਭਾਲ ਦੇ ਵਿੱਚ ਲੱਗ ਗਈ ਸੀ ਔਰ ਆਖਿਰਕਾਰ ਪੰਜਾਬ ਪੁਲਿਸ ਵੱਲੋਂ ਉਸ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਕਰ ਲਿਆ ਗਿਆ ਜੋ ਗ੍ਰੇਨੇਡ ਅਟੈਕ ਕਰਕੇ ਭੱਜਿਆ ਸੀ। ਇੱਕ ਆਟੋ ਵਾਲੇ ਨੂੰ ਸਭ ਤੋਂ ਪਹਿਲਾਂ ਹਿਰਾਸਤ 'ਚ ਲਿਆ ਗਿਆ ਸੀ, ਪਰ ਆਟੋ ਵਾਲੇ ਨੇ ਕਿਹਾ ਕਿ ਉਸ ਦਾ ਸਿਰਫ ਆਟੋ ਉਹਨਾਂ ਨੇ ਹਾਇਰ ਕੀਤਾ ਸੀ, ਉਸ ਨੂੰ ਉਸ ਨੂੰ ਨਾ ਇਸ ਬਾਰੇ ਪਤਾ ਸੀ ਨਾ ਉਸ ਦਾ ਕੋਈ ਰੋਲ ਸੀ, ਜਿਸ ਨੂੰ ਬਾਅਦ 'ਚ ਪੁਲਿਸ ਵੱਲੋਂ ਕਲੀਨ ਚਿੱਟ ਦੇ ਦਿੱਤੀ ਗਈ। ਪਰ ਇਹ ਜਿਹੜੇ ਜਿਹੜੇ ਅਟੈਕ ਕਰਕੇ ਭੱਜੇ ਸੀ ਉਹਨਾਂ ਚੋਂ ਰੋਹਨ ਮਸੀਹ ਜਿਹੜਾ ਸੀ ਉਸ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਉਸ ਦਾ ਰਿਮਾਂਡ ਚੱਲ ਰਿਹਾ। ਔਰ ਹੈਪੀ ਪਸ਼ੀਆ ਜਿਸ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ, ਹੈਪੀ ਪਸ਼ੀਆ ਦਾ ਪਰਿਵਾਰ ਹੁਣ ਸਾਹਮਣੇ ਆਇਆ ਔਰ ਹੈਪੀ ਪਸ਼ੀਆ ਦਾ ਪਰਿਵਾਰ ਕਹਿ ਰਿਹਾ ਹੈ ਕਿ ਸਾਡੇ ਮੁੰਡੇ ਦਾ ਇਸ ਕਾਂਡ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਜਦੋਂ ਕਿ ਪੁਲਿਸ ਨੇ ਕਿਹਾ ਕਿ ਇਹ ਸਭ ਕੁਝ ਪਾਕਿਸਤਾਨ 'ਚ ਬੈਠੇ ਅੱਤਵਾਦੀ ਰਿੰਦਾ ਨੇ ਕਰਵਾਇਆ ਔਰ ਪਸ਼ੀਆ ਰਿੰਦਾ ਦੇ ਸੰਪਰਕ ਦੇ ਵਿੱਚ ਸੀ। ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਨੇ, ਪਸ਼ੀਆ ਦੇ ਪਰਿਵਾਰ ਦੇ ਨਾਲ ਰਾਜੀਵ ਵੱਲੋਂ ਹੀ ਗੱਲਬਾਤ ਕੀਤੀ ਗਈ ਹੈ। ਰਾਜੀਵ, ਬੇਸਿਕਲੀ ਪੁਲਿਸ ਨੇ ਤੇ ਇੱਕ ਚੀਜ਼ ਇੱਕ ਤਰੀਕੇ ਨਾਲ ਸਾਰੀ ਥਿਊਰੀ ਜਿਹੜੀ ਹੈ ਉਹ ਕਲੀਅਰ ਕਰਤੀ, ਪਰ ਪਰਿਵਾਰ ਕੀ ਕਹਿ ਰਿਹਾ?
ਆ ਦੇਖੋ ਵਿਜੇ, ਜੇਕਰ ਅਸੀਂ ਹੈਪੀ ਪੱਛੀਆਂ ਦੀ ਗੱਲ ਕਰੀਏ ਤਾਂ ਜਿਹੜੀ ਪੂਰੀ ਬੈਕਗ੍ਰਾਉਂਡ ਹੈ, ਕਿਉਂਕਿ ਹਰ ਕੋਈ ਜਾਣਨਾ ਚਾਹੁੰਦਾ ਸੀ ਕਿ ਆਖਿਰਕਾਰ ਹੈਪੀ ਪੱਛੀਆਂ ਹੈ ਕੌਣ, ਤਾਂ ਸਰਹੱਦੀ ਖੇਤਰ ਹੈ, ਬਿਲਕੁਲ ਜਿਹੜਾ ਗੁਰਦਾਸਪੁਰ ਔਰ ਅੰਮ੍ਰਿਤਸਰ ਦਾ ਜਿਹੜਾ ਬਾਰਡਰ ਹੈ ਔਰ ਦੂਜੇ ਪਾਸੇ ਭਾਰਤ ਪਾਕਿਸਤਾਨ ਦੀ ਜਿਹੜੀ ਸਰਹੱਦ ਹੈ, ਉਸ ਦੇ ਬਿਲਕੁਲ ਨੇੜੇ ਇਹ ਪਿੰਡ ਹੈ ਪੱਛੀਆਂ, ਇੱਕ ਛੋਟਾ ਜਿਹਾ ਪਿੰਡ ਹੈ।
ਹੂੰ ਹੂੰ
ਔਰ ਇੱਥੋਂ ਹੈਪੀ ਪੱਛੀਆਂ ਜਦੋਂ ਪੜ੍ਹਾਈ ਕਰਨ ਤੋਂ ਬਾਅਦ, ਕਿਉਂਕਿ ਉਸਦੇ ਪਿਤਾ ਦੀ ਜਿਹੜੀ ਦੋ ਹਜ਼ਾਰ ਬਾਰਾਂ ਦੇ ਵਿੱਚ ਮੌਤ ਹੋ ਚੁੱਕੀ ਹੈ, ਤਾਂ ਉਸ ਤੋਂ ਬਾਅਦ ਉਸ ਦੀ ਮਾਂ ਨੇ ਉਸ ਨੂੰ ਪੜ੍ਹਾ ਲਿਖਾ ਕੇ ਦੁਬਈ ਦੇ ਵਿੱਚ ਪਹਿਲਾਂ ਨੌਕਰੀ ਕਰਨ ਦੇ ਲਈ ਭੇਜਿਆ। ਦੁਬਈ ਤੋਂ ਬਾਅਦ ਹੈਪੀ ਪੱਛੀਆਂ ਫਿਰ ਵਾਪਸ ਪਿੰਡ ਆਉਂਦਾ, ਇੱਕ ਸਾਲ ਇੱਥੇ ਰਹਿੰਦਾ ਹੈ ਔਰ ਉਸ ਵੇਲੇ ਉਸ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਮਾਮਲਾ ਦਰਜ ਨਹੀਂ ਸੀ। ਬਾਅਦ ਦੇ ਵਿੱਚ ਇੰਗਲੈਂਡ ਚਲਾ ਜਾਂਦਾ ਹੈ, ਇੰਗਲੈਂਡ ਤੋਂ ਬਾਅਦ ਹੁਣ ਉਹ ਅਮਰੀਕਾ ਦੇ ਵਿੱਚ ਰਹਿ ਰਿਹਾ। ਪਰਿਵਾਰ ਦਾ ਉਸ ਦੇ ਨਾਲ ਸਮੇਂ-ਸਮੇਂ ਤੇ ਸੰਪਰਕ ਹੁੰਦਾ ਹੈ, ਗੱਲਬਾਤ ਹੁੰਦੀ ਹੈ। ਪਰ ਘਰ ਦੇ ਵਿੱਚ ਜੇਕਰ ਮੈਂ ਗੱਲ ਕਰਾਂ ਤਾਂ ਹੈਪੀ ਦੀ ਮਾਂ ਔਰ ਹੈਪੀ ਦੀ ਜਿਹੜੀ ਭੈਣ ਹੈ, ਦੋਵੇਂ ਮਹਿਲਾਵਾਂ ਇਸ ਘਰ ਦੇ ਵਿੱਚ ਰਹਿੰਦੀਆਂ ਨੇ। ਔਰ ਜਿਹੜਾ ਪੱਛੀਆਂ ਪਿੰਡ ਹੈ ਉਹ ਹੈਪੀ ਦੀ ਮਾਂ ਦਾ ਪੇਕਾ ਘਰ ਹੈ, ਤਾਂ ਉਹ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਆਪਣੀ ਬੇਟੀ ਦੇ ਨਾਲ। ਔਰ ਅਕਾਊਂਟ ਜਿਹੜੇ ਉਹਨਾਂ ਦਾ ਕਹਿਣਾ ਕਿ ਸਾਡੇ ਜਿਹੜੇ ਪੁਲਿਸ ਵੱਲੋਂ ਸਾਰੇ ਫਰੀਜ਼ ਕਰ ਦਿੱਤੇ ਗਏ ਨੇ, ਮੋਬਾਈਲ ਫੋਨ ਜਿਹੜੇ ਨੇ ਉਹ ਪੁਲਿਸ ਦੇ ਕਬਜ਼ੇ ਦੇ ਵਿੱਚ ਨੇ। ਹੈਪੀ ਦੀ ਜਿਹੜੀ ਭੈਣ ਹੈ ਉਸਨੇ ਵੀ ਵਿਦੇਸ਼ ਜਾਣਾ ਸੀ ਪੜ੍ਹਨ ਦੇ ਲਈ, ਪਰ ਐਲ ਓ ਸੀ ਜਾਰੀ ਹੋਣ ਕਰਕੇ ਉਸਦੀ ਭੈਣ ਨੂੰ ਵੀ ਏਅਰਪੋਰਟ ਦੇ ਉੱਤੇ ਰੋਕ ਲਿਆ ਜਾਂਦਾ ਹੈ, ਯਾਨੀ ਕਿ ਉੱਥੇ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਤਾਂ ਹੁਣ ਦੋਵਾਂ ਮਾਵਾਂ ਧੀਆਂ ਦੇ ਵੀ ਪਾਸਪੋਰਟ ਜਿਹੜੇ ਨੇ ਉਹ ਜ਼ਬਤ ਨੇ। ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਜੇਕਰ ਹੈਪੀ ਦਾ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕੋਈ ਰੋਲ ਹੈ ਵੀ, ਪਰ ਇਹ ਲੋਕਾਂ ਦੇ ਲਈ ਜਾਣਨਾ ਜ਼ਰੂਰੀ ਹੈ ਕਿ ਜਦੋਂ ਕੋਈ ਵੀ ਵਿਦੇਸ਼ ਦੇ ਵਿੱਚ ਜਾ ਕੇ ਕੋਈ ਐਸੀ ਗਤੀਵਿਧੀ ਦੇ ਵਿੱਚ ਸ਼ਾਮਲ ਹੁੰਦਾ ਤਾਂ ਪੂਰੇ ਪਰਿਵਾਰ ਨੂੰ ਉਸ ਦਾ ਸੇਕ, ਉਸ ਦਾ ਖਮਿਆਜ਼ਾ ਜਿਹੜਾ ਉਹ ਭੁਗਤਣਾ ਪੈਂਦਾ। ਤਾਂ ਪੂਰਾ ਪਰਿਵਾਰ ਇਸ ਵੇਲੇ ਜੇਕਰ ਹੈਪੀ ਦੇ, ਜੇਕਰ ਮੈਂ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਕਿ ਪਿਤਾ ਦੀ ਮੌਤ ਹੋ ਚੁੱਕੀ ਹੈ, ਪਿਤਾ ਡਰਾਈਵਰ ਦਾ ਕੰਮ ਕਰਦੇ ਸੀ, ਉਹਨਾਂ ਨੇ ਆਪਣੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਔਰ ਮਾਂ ਦਾ ਇੱਕ ਸੁਪਨਾ ਸੀ ਕਿ ਉਹਨਾਂ ਦਾ ਪੁੱਤ ਬਾਹਰ ਜਾ ਕੇ ਕਮਾਈ ਕਰੇ। ਹੈਪੀ ਅਮਰੀਕਾ ਦੇ ਵਿੱਚ ਡਰਾਈਵਿੰਗ ਕਰਦਾ ਹੈ, ਟਰਾਲਾ ਚਲਾਉਂਦਾ ਹੈ ਔਰ ਆਪਣੇ ਪਰਿਵਾਰ ਨੂੰ ਪੈਸੇ ਭੇਜਦਾ ਸੀ। ਪਰ ਜਦੋਂ ਤੋਂ ਉਸ ਦੇ ਉੱਤੇ ਸੰਗੀਨ ਇਲਜ਼ਾਮ ਲੱਗੇ, ਇਹ ਇਲਜ਼ਾਮ ਲੱਗੇ ਕਿ ਉਸ ਵੱਲੋਂ ਬਾਹਰ ਬੈਠ ਕੇ ਦੇਸ਼ ਵਿਰੋਧੀ ਗਤੀਵਿਧੀਆਂ ਜਿਹੜੀਆਂ ਨੇ ਉਹ ਚਲਾਈਆਂ ਜਾਂਦੀਆਂ, ਤਾਂ ਪਰਿਵਾਰ ਦੇ ਉੱਤੇ ਪੁਲਿਸ ਦੀ ਜਿਹੜੀ ਨਜ਼ਰ ਹੈ ਉਹ ਅਸੀਂ ਕਹਿ ਸਕਦੇ ਕਿ ਹੋਰ ਸਖਤ ਹੋ ਗਈ ਹੈ। ਤਾਂ ਪਰਿਵਾਰ ਨੇ ਇੱਕ ਹੋਰ ਜਾਣਕਾਰੀ ਦਿੱਤੀ। ਇੱਥੇ ਤੁਸੀਂ ਦੇਖੋ ਕਿ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਘਰ ਦੇ ਵਿੱਚ, ਕਿਉਂਕਿ ਦੋਵੇਂ ਮਹਿਲਾਵਾਂ ਨੇ ਘਰ 'ਚ ਰਹਿਣ ਵਾਲੀਆਂ, ਤਾਂ ਉਹਨਾਂ ਦਾ ਕਹਿਣਾ ਕਿ ਅਸੀਂ ਆਪਣੀ ਸੇਫਟੀ ਦੇ ਲਈ ਕੈਮਰੇ ਲਗਵਾਏ ਸੀ, ਪਰ ਪੁਲਿਸ ਵੱਲੋਂ ਉਹ ਕੈਮਰੇ ਜਿਹੜੇ ਨੇ ਉਹ ਵੀ ਉਤਰਵਾ ਦਿੱਤੇ ਗਏ।
ਹੂੰ
ਇੱਥੋਂ ਤੱਕ ਕਿ ਜਿਹੜੇ ਇੰਜੀਨੀਅਰ ਇਹ ਕੈਮਰੇ ਇੰਸਟਾਲ ਕਰਨ ਲਈ ਆਏ ਸੀ ਜਾਂ ਜਿਨ੍ਹਾਂ ਵੱਲੋਂ ਵਾਈਫਾਈ ਘਰ ਦੇ ਵਿੱਚ ਲਗਾਇਆ ਗਿਆ, ਤਾਂ ਉਹਨਾਂ ਨੂੰ ਵੀ ਪੁਲਿਸ ਵੱਲੋਂ ਜੋ ਹੈ ਪੁੱਛਗਿੱਛ ਦੇ ਦਾਇਰੇ ਦੇ ਵਿੱਚ ਲਿਆਂਦਾ ਗਿਆ, ਉਹਨਾਂ ਨੂੰ ਵੀ ਸਵਾਲ ਕੀਤੇ ਗਏ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਉੱਥੇ ਪਰਿਵਾਰ ਵੱਲੋਂ ਏਸੀ ਜੋ ਹੈ ਉਹ ਲਗਵਾਇਆ ਗਿਆ ਸੀ, ਕਿਉਂਕਿ ਹੈਪੀ ਦੀ ਮਨਸ਼ਾ ਸੀ ਕਿ ਇੱਕ ਗੁਰਦੁਆਰਾ ਸਾਹਿਬ ਵਿੱਚ ਏਸੀ ਚੜਾਇਆ ਜਾਵੇ ਜਾਂ ਜਿੱਦਾਂ ਵੀ ਇੱਕ ਸ਼ਰਧਾ ਹੁੰਦੀ ਹੈ, ਤਾਂ ਪੁਲਿਸ ਨੇ ਉਸ ਦੇ ਉੱਤੇ ਵੀ ਸਵਾਲ ਖੜੇ ਕੀਤੇ। ਪਰਿਵਾਰ ਦਾ ਹੁਣ ਇਹ ਕਹਿਣਾ ਹੈ ਕਿ ਲੋਕ ਤਾਂ ਗੱਲਾਂ ਕਰਦੇ ਆ ਕਿ ਕਰੋੜਾਂ ਰੁਪਈਆ ਜਿਹੜਾ ਪਰਿਵਾਰ ਦੇ ਖਾਤਿਆਂ 'ਚ ਆ ਰਿਹਾ ਹੈ, ਪਰਿਵਾਰ ਜੋ ਹੈ ਬੜੇ ਸ਼ਾਨੋ ਸ਼ੌਕਤ ਦੀ ਜ਼ਿੰਦਗੀ ਜੀ ਰਿਹਾ, ਪਰ ਮਾਵਾਂ ਧੀਆਂ ਦਾ ਕਹਿਣਾ ਕਿ ਅਸੀਂ ਰੋਟੀ ਤੋਂ ਵੀ ਆਤਰ ਹੋਏ ਆ, ਕਈ ਵਾਰ ਪੈਸੇ ਨਹੀਂ ਹੁੰਦੇ, ਕਿਉਂਕਿ ਜਿਹੜੀ ਖੇਤੀਬਾੜੀ ਜੋ ਹੈਪੀ ਦੀ ਮਾਂ ਯਾਨੀ ਕਿ ਹੈਪੀ ਦਾ ਜਿਹੜਾ ਨਾਨਾ ਹੈ ਉਸ ਦੇ ਨਾਂ ਤੇ ਜਿਹੜੀ ਜ਼ਮੀਨ ਹੈ ਉਸ ਤੋਂ ਜਿਹੜੇ ਪੈਸੇ ਮਿਲਦੇ ਨੇ ਉਹਦੇ ਨਾਲ ਹੀ ਪਰਿਵਾਰ ਦਾ ਕਹਿਣਾ ਕਿ ਅਸੀਂ ਗੁਜ਼ਾਰਾ ਕਰਦੇ ਹਾਂ, ਕਿਉਂਕਿ ਖਾਤੇ ਫਰੀਜ਼ ਨੇ, ਨਾ ਤਾਂ ਕੋਈ ਪੈਸਾ ਕਢਵਾਇਆ ਜਾ ਸਕਦਾ, ਨਾ ਕੋਈ ਪੈਸਾ ਜਮ੍ਹਾਂ ਹੋ ਸਕਦਾ। ਦੂਸਰੇ ਪਾਸੇ ਹੈਪੀ ਦੀ ਜਿਹੜੀ ਭੈਣ ਹੈ ਉਹ ਵੀ ਕਿਉਂਕਿ ਵਿਆਹੁਣ ਦੀ ਉਮਰ ਹੈ, ਪਰ ਮਾਂ ਦਾ ਇੱਕ ਅਸੀਂ ਕਹਿ ਸਕਦੇ ਕਿ ਦਰਦ ਜ਼ਰੂਰ ਕੈਮਰੇ ਦੇ ਸਾਹਮਣੇ ਝਲਕਦਾ ਹੋਇਆ ਨਜ਼ਰ ਆਇਆ ਕਿ ਇਸ ਉਮਰ ਦੇ ਵਿੱਚ ਹਰ ਮਾਂ ਦੀ ਇੱਕ ਰੀਝ ਹੁੰਦੀ ਹੈ ਕਿ ਆਪਣੇ ਪੁੱਤ ਦਾ ਵਿਆਹ ਕੀਤਾ ਜਾਵੇ, ਪਰ ਹੁਣ ਇੱਕ ਖਤਰਾ ਮੰਡਰਾ ਰਿਹਾ, ਕਿਉਂਕਿ ਉਹਨਾਂ ਨੂੰ ਜਦੋਂ ਆਸ-ਪਾਸ ਤੋਂ ਪਤਾ ਲੱਗਦਾ ਹੈ ਕਿ ਇੱਕ ਤਾਂ ਉਹਨਾਂ ਦਾ ਜਿਹੜਾ ਪੁੱਤ ਹੈ ਬਾਹਰੋਂ ਵਾਪਸ ਨਹੀਂ ਆ ਸਕਦਾ, ਜੇਕਰ ਵਾਪਸ ਆਉਂਦਾ ਤਾਂ ਉਹਨਾਂ ਨੂੰ ਆਸ-ਪਾਸ ਤੋਂ ਡਰਾਉਣ ਵਾਲੀਆਂ ਜਿਹੜੀਆਂ ਗੱਲਾਂ ਜਦੋਂ ਪਤਾ ਲੱਗਦੀਆਂ ਨੇ ਕਿ ਉਹਨੂੰ ਜੇਕਰ ਉਹ ਇੱਥੇ ਆਏਗਾ ਤਾਂ ਉਹਦਾ ਐਨਕਾਊਂਟਰ ਹੋ ਸਕਦਾ ਹੈ, ਉਹਨੂੰ ਮਾਰ ਦਿੱਤਾ ਜਾ ਸਕਦਾ, ਤਾਂ ਪਰਿਵਾਰ ਕਾਫੀ ਸਦਮੇ ਦੇ ਵਿੱਚ ਹੈ। ਭਾਵੇਂ ਕਿ ਉਹਨਾਂ ਦਾ ਕਹਿਣਾ ਕਿ ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਕਿ ਹੈਪੀ ਦਾ ਕਿਸੇ ਗੱਲ ਦੇ ਵਿੱਚ ਕੋਈ ਰੋਲ ਹੈ, ਕੋਈ ਭੂਮਿਕਾ ਹੈ, ਪਰ ਜਦੋਂ ਉਹਨਾਂ ਵੱਲੋਂ ਗੱਲ ਕੀਤੀ ਜਾਂਦੀ ਹੈਪੀ ਦੇ ਨਾਲ ਤਾਂ ਉਹ ਅੱਗੋਂ ਕਹਿੰਦਾ ਕਿ ਪੁਲਿਸ ਇਸ ਤਰੀਕੇ ਦੇ ਨਾਲ ਹੀ ਝੂਠੇ ਜਿਹੜੇ ਆ ਉਹ ਨਾਮ ਦਰਜ ਕਰ ਦਿੰਦੀ ਹੈ, ਪਰ ਉਹਦਾ ਕਹਿਣਾ ਕਿ ਮੇਰਾ ਇਸ ਦੇ ਵਿੱਚ ਕੋਈ ਰੋਲ ਨਹੀਂ ਹੈ। ਪਰ ਇਨਵੈਸਟੀਗੇਸ਼ਨ ਏਜੰਸੀਆਂ ਆਪਣੇ ਹਿਸਾਬ ਦੇ ਨਾਲ ਜਾਂਚ ਕਰਦੀਆਂ ਨੇ, ਉਹਨਾਂ ਨੂੰ ਕੀ ਸ਼ਮੂਲੀਅਤ ਉਸ ਦੇ ਵਿੱਚ ਨਜ਼ਰ ਆਈ। ਪਰ ਜਿਹੜਾ ਹੈਪੀ ਦੀ ਮਾਂ ਔਰ ਭੈਣ ਦਾ ਇਹ ਕਹਿਣਾ ਹੈ ਕਿ ਸਾਡੇ ਸਮੇਤ ਸਾਡੇ ਚਾਹੇ ਰਿਸ਼ਤੇਦਾਰ ਹੋਣ, ਚਾਹੇ ਉਸਦੇ ਸਹੁਰੇ ਪਰਿਵਾਰ ਦੇ ਵਿੱਚੋਂ ਲੋਕ ਹੋਣ, ਤਾਂ ਜਿਸ ਜਿਸ ਨੂੰ ਵੀ ਪੁਲਿਸ ਨੂੰ ਪਤਾ ਲੱਗਦਾ ਕਿ ਇਹਨਾਂ ਦੇ ਸੰਪਰਕ ਦੇ ਵਿੱਚ ਹੈ, ਤਾਂ ਹੁਣ ਉਹਨਾਂ ਦਾ ਕਹਿਣਾ ਕਿ ਸਾਡੇ ਰਿਸ਼ਤੇਦਾਰ ਵੀ ਸਾਡੇ ਤੋਂ ਦੂਰ ਹੋ ਚੁੱਕੇ ਨੇ, ਸਮਾਜ ਦੇ ਵਿੱਚ ਸਾਨੂੰ ਇੱਕ ਵੱਖਰੀ ਨਜ਼ਰ ਦੇ ਨਾਲ ਦੇਖਿਆ ਜਾਂਦਾ। ਤਾਂ ਇਹ ਕਹਾਣੀ ਇਸ ਕਰਕੇ ਦਿਖਾਉਣੀ ਜ਼ਰੂਰੀ ਸੀ ਕਿ ਜਦੋਂ ਕੋਈ ਵੀ ਵਿਦੇਸ਼ ਦੇ ਵਿੱਚ ਜਾ ਕੇ, ਚਾਹੇ ਉਹ ਦੇਸ਼ ਵਿਰੋਧੀ ਤਾਕਤਾਂ ਦੇ ਵਿੱਚ ਉਸ ਦੀ ਭੂਮਿਕਾ ਹੈ ਜਾਂ ਨਹੀਂ, ਪਰ ਜਦੋਂ ਇਸ ਤਰੀਕੇ ਦੇ ਗੰਭੀਰ ਇਲਜ਼ਾਮ ਲੱਗਦੇ ਨੇ ਤਾਂ ਪਰਿਵਾਰ ਨੂੰ ਵੀ ਇੱਕ ਡੂੰਘੇ ਸਦਮੇ ਦੇ ਵਿੱਚੋਂ ਜ਼ਰੂਰ ਲੰਘਣਾ ਪੈਂਦਾ।
ਹੂੰ
ਜੀ ਵਿਜੇ।
ਠੀਕ ਹੈ, ਸ਼ੁਕਰੀਆ ਰਾਜੀਵ ਇਸ ਪੂਰੀ ਗੱਲਬਾਤ ਦੇ ਲਈ। ਤਾਂ ਹੈਪੀ ਪੱਛੀਆਂ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਨੇ, ਜਿਸ ਬਾਰੇ ਉਹ ਜਾਣਕਾਰੀ ਦੇ ਰਹੇ ਸੀ। ਗੱਲਬਾਤ ਵੀ ਅਸੀਂ ਤੁਹਾਨੂੰ ਸੁਣਾਉਣੇ ਆ, ਪਰ ਪਰਿਵਾਰ ਦਾ ਕਹਿਣਾ ਕੀ ਹੈ? ਪਰਿਵਾਰ ਨੇ ਕਿਹਾ ਹੈ ਕਿ ਹੈਪੀ ਉਹਨਾਂ ਨੂੰ ਇਹ ਕਹਿੰਦਾ ਹੈ ਕਿ ਇਹ ਸਭ ਪੁਲਿਸ ਵੱਲੋਂ ਜਾਣਬੁੱਝ ਕੇ ਉਸ ਨੂੰ ਫਸਾਇਆ ਜਾ ਰਿਹਾ ਹੈ, ਜਦਕਿ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਇਹ ਆਇਆ ਕਿ ਹੈਪੀ ਇਸ ਦਾ ਮਾਸਟਰਮਾਈਂਡ ਹੈ ਔਰ ਉਸਨੇ ਰਿੰਦਾ ਦੇ ਕਹਿਣ ਤੇ ਇਹ ਸਭ ਕੁਝ ਕਰਵਾਇਆ ਸੀ। ਸੋ ਕੀ ਕੁਝ ਹੈਪੀ ਦਾ ਪਰਿਵਾਰ ਕਹਿ ਰਿਹਾ ਹੈ, ਰਾਜੀਵ ਸ਼ਰਮਾ ਵੱਲੋਂ ਗੱਲਬਾਤ ਕੀਤੀ ਗਈ ਹੈ, ਉਹ ਗੱਲਬਾਤ ਸੁਣਦੇ ਆ।
ਹੱਦੀ ਪਿੰਡ ਹੈ ਪੱਛੀਆਂ, ਅਸੀਂ ਉਸ ਪਿੰਡ ਦੇ ਵਿੱਚ ਪਹੁੰਚੇ ਹਾਂ ਔਰ ਹੈਪੀ ਦੇ ਘਰ ਦੇ ਬਾਹਰ ਮੌਜੂਦ ਹਾਂ, ਤਾਂ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਇਹ ਹੈਪੀ ਪੱਛੀਆਂ ਦਾ ਘਰ ਹੈ, ਤਾਂ ਸਧਾਰਨ ਪਰਿਵਾਰ ਹੈ, ਪਿੰਡ ਦੇ ਵਿੱਚ ਕਈ ਸਾਲਾਂ ਤੋਂ ਰਹਿ ਰਿਹਾ। ਤਾਂ ਜੇਕਰ ਮੈਂ ਪਰਿਵਾਰ ਦੀ ਗੱਲ ਕਰਾਂ ਤਾਂ ਹੈਪੀ ਦੀ ਮਾਂ ਔਰ ਭੈਣ ਇਸ ਘਰ ਦੇ ਵਿੱਚ ਰਹਿੰਦੇ ਨੇ, ਜਦ ਕਿ ਹੈਪੀ ਦੇ ਪਿਤਾ ਦੀ ਦੋ ਹਜ਼ਾਰ ਬਾਰਾਂ ਦੇ ਵਿੱਚ ਮੌਤ ਹੋ ਚੁੱਕੀ ਸੀ। ਤਾਂ ਹੈਪੀ ਜੋ ਹੈ ਨੌਕਰੀ ਦੇ ਲਈ ਦੁਬਈ ਜਾਂਦਾ ਹੈ, ਦੁਬਈ ਤੋਂ ਬਾਅਦ ਵਾਪਸ ਫਿਰ ਆਪਣੇ ਪਿੰਡ ਦੇ ਵਿੱਚ ਰਹਿੰਦਾ। ਤਾਂ ਇੱਕ ਸਾਲ ਲਗਭਗ ਇੱਥੇ ਬਿਤਾਉਣ ਤੋਂ ਬਾਅਦ ਹੈਪੀ ਜੋ ਹੈ ਇੰਗਲੈਂਡ ਚਲਾ ਜਾਂਦਾ ਹੈ ਔਰ ਇੰਗਲੈਂਡ ਤੋਂ ਬਾਅਦ ਅੱਜ ਕੱਲ੍ਹ ਉਹ ਅਮਰੀਕਾ ਦੇ ਵਿੱਚ ਰਹਿ ਰਿਹਾ ਹੈ। ਪਰ ਪਿਛਲੇ ਕਈ ਦਿਨਾਂ ਤੋਂ ਉਸ ਦਾ ਨਾਮ ਕਾਫੀ ਚਰਚਾ ਦੇ ਵਿੱਚ ਹੈ ਕਿ ਹੈਪੀ ਜੋ ਹੈ ਉਹ ਅਮਰੀਕਾ ਦੇ ਵਿੱਚ ਬੈਠ ਕੇ ਆਪਣਾ ਪੂਰਾ ਨੈਟਵਰਕ ਚਲਾ ਰਿਹਾ ਹੈ। ਉਸ ਵੱਲੋਂ ਦੇਸ਼ ਵਿਰੋਧੀ ਜਿਹੜੀਆਂ ਗਤੀਵਿਧੀਆਂ ਨੇ ਉਸ ਦੇ ਵਿੱਚ ਉਸ ਦਾ ਹੱਥ ਹੈ। ਪਰ ਪਰਿਵਾਰ ਦਾ ਕੀ ਪੱਖ ਹੈ, ਉਹ ਜਾਣਨ ਦੇ ਲਈ ਅੱਜ ਅਸੀਂ ਪੱਛੀਆਂ ਪਿੰਡ ਦੇ ਵਿੱਚ ਪਹੁੰਚੇ ਹਾਂ। ਹੈਪੀ ਦੇ ਮਾਤਾ ਜੀ ਸਾਡੇ ਨਾਲ ਨੇ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਉਹਨਾਂ ਦੇ ਹੈਪੀ ਦੇ ਪਿਤਾ ਦੀ ਜੋ ਹੈ ਮੌਤ ਹੋ ਚੁੱਕੀ ਹੈ। ਹੈਪੀ ਦਾ ਜਿਹੜਾ ਦਾਦਾ ਹੈ ਉਹ ਵੀ ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾ ਚੁੱਕੇ ਨੇ। ਤਾਂ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ। ਅ, ਮਾਤਾ ਜੀ, ਇੱਕ ਗੱਲ ਦੱਸੋ, ਤੁਹਾਡੇ ਬੇਟੇ ਦਾ ਨਾਮ ਜਦੋਂ ਲਿਆ ਜਾਂਦਾ ਤਾਂ ਉਹਨੂੰ ਇੱਕ ਅ, ਦੇਸ਼ ਵਿਰੋਧੀ ਤਾਕਤਾਂ ਦੇ ਨਾਮ ਤੇ ਜਾਣਿਆ ਜਾ ਰਿਹਾ ਹੈ। ਅਸਲੀ ਅਸਲੀਅਤ ਕੀ ਹੈ? ਇੱਕ ਮਾਂ ਕਿੱਦਾਂ ਦੇਖਦੀ ਹੈ ਹੈਪੀ ਨੂੰ?
ਹਾਂਜੀ, ਉਹ ਦੱਸਿਆ ਜਾਂਦਾ ਇਹ ਸਭ ਸਰਕਾਰਾਂ ਦੀ ਜੇ ਗੱਲ। ਸਾਨੂੰ ਇਹ ਆਣ ਕੇ ਸਾਰਿਆਂ ਨੂੰ ਪਰੇਸ਼ਾਨ ਕਰਦੇ ਆ ਪੁਲਿਸ ਵਾਲੇ ਆਣ ਕੇ, ਸਾਡੇ ਰਿਸ਼ਤੇਦਾਰਾਂ ਨੂੰ ਵੀ ਇੰਨਾ ਕੁ ਤੰਗ ਕਰਦੇ ਆ, ਮੋਬਾਈਲ ਲੈ ਜਾਂਦੇ ਫੜ ਫੜ ਕੇ। ਸਾਡੇ ਵੀ ਖੜੇ, ਸਾਡੀ ਗੁੱਡੀ ਨੂੰ ਵੀ ਏਅਰਪੋਰਟ ਤੋਂ ਇਹਨਾਂ ਨੇ ਫੜਿਆ ਏਦਾਂ। ਸਾਨੂੰ ਤਾਂ ਇੰਨੀ ਪਰੇਸ਼ਾਨੀ ਹੈ ਜਿਹਦਾ ਕੋਈ ਅੰਤ ਨਹੀਂ ਆ। ਸਾਨੂੰ ਬਹੁਤ ਜ਼ਿਆਦਾ ਸਰਕਾਰਾਂ ਨੇ ਤੇ ਪੁਲਿਸ ਵਾਲਿਆਂ ਤੰਗ ਕਰ ਚੁੱਕੇ ਆ ਸਾਨੂੰ।
ਪਰ ਜਿੱਦਾਂ ਪੇਸ਼ ਕੀਤਾ ਜਾਂਦਾ ਕਿ ਖੁੰਖਾਰ ਬਹੁਤ ਇੱਕ ਬੰਦਾ ਹੈ, ਬਾਹਰ ਬਹਿ ਕੇ ਦੇਸ਼ 'ਚ ਬਲਾਸਟ ਕਰਵਾ ਰਿਹਾ, ਧਮਾਕੇ ਕਰਾ ਰਿਹਾ।
ਸਾਡੇ ਪਰ ਇਹੋ ਜੀ ਗੱਲ ਦਾ ਸਾਨੂੰ ਕੋਈ ਪਤਾ ਨਹੀਂ ਹੈ ਟਾਈਮ ਮੈਨੂੰ। ਸਾਡੇ ਨਾਲ ਕੋਈ ਸ਼ੇਅਰ ਨਹੀਂ ਸਾਡੇ ਮੁੰਡੇ ਦੀ ਗੱਲ ਇਹੋ ਜੀ ਹੋਈ ਨਾ, ਸਾਨੂੰ ਪਤਾ ਇਹ ਗੱਲ ਦਾ।
ਵੈਸੇ ਗੱਲਬਾਤ ਹੁੰਦੀ ਹੈ ਹੈਪੀ ਨਾਲ?
ਹਾਂ, ਕਦੇ ਕਦੇ ਹੋ ਜਾਂਦੀ, ਚਾਰ ਪੰਜ ਦਿਨ ਬਾਅਦ, ਦਸ ਦਿਨ ਬਾਅਦ ਹੋ ਜੇ।
ਤੇ ਕਦੀ ਇਹਨਾਂ ਗੱਲਾਂ ਦਾ ਜ਼ਿਕਰ ਹੋਇਆ ਕਿ ਉਹਦੇ ਨਾਂ ਤੇ ਇਸ ਤਰੀਕੇ ਦੇ ਨਾਲ ਪੁਲਿਸ ਕਹਿੰਦੀ ਹੈ ਕਿ ਉਹ ਬਾਹਰ ਬਹਿ ਕੇ ਪੈਸੇ ਭੇਜਦਾ ਔਰ ਧਮਾਕੇ ਕਰਾਉਂਦਾ?
ਨਾ, ਉਹ ਕਹਿੰਦਾ ਮੈਂ ਨਹੀਂ ਇਹਨਾਂ ਕੰਮਾਂ 'ਚ ਹੈਗਾ, ਬਸ ਇਹੋ ਦੱਸਦਾ। ਮੈਂ ਪੁੱਛਿਆ ਸੀ ਵਿਆਹ ਤੇਰਾ ਨਾਂ, ਕਹਿੰਦਾ ਲਾਉਂਦੇ ਰਹਿੰਦੇ, ਇਹਨਾਂ ਝੂਠਾ ਹੀ ਨਾਂ ਲਾਉਣਾ ਮੇਰਾ। ਹੂੰ।
ਤੇ ਜਦੋਂ ਇੱਥੇ ਰਹਿੰਦਾ ਸੀ ਇੰਡੀਆ ਪਿੰਡ ਦੇ ਵਿੱਚ, ਕੋਈ ਉਹਦੇ ਖਿਲਾਫ ਕੋਈ ਕੇਸ, ਕੋਈ ਲੜਾਈ ਝਗੜਾ, ਕੋਈ ਲੁੱਟ?
ਨਾ, ਕੋਈ ਕੇਸ ਨਹੀਂ ਐਮ ਤੇ, ਪਰ ਇਹਨਾਂ ਨੇ ਕੇਸ ਪਾਇਆ ਉਹਦਾ ਪੰਜਾਬ ਦਾ। ਹਾਂ, ਪਰ ਹੈ ਨਹੀਂ ਕੋਈ ਕੇਸ ਨਹੀਂ, ਮੈਂ ਕਸਮ ਖਾ ਕੇ ਕਹਿੰਦੀ ਆ ਵੀ ਕੋਈ ਕੇਸ ਨਹੀਂ ਉਹਦੇ ਸਿਰ ਤੇ।
ਤੇ ਜਦੋਂ ਦੁਬਈ ਤੋਂ ਵਾਪਸ ਆਇਆ, ਇੱਕ ਸਾਲ ਇੱਥੇ ਰਿਹਾ, ਉਦੋਂ ਕਿਸੇ ਤਰ੍ਹਾਂ ਦਾ ਕੋਈ ਉਹਦਾ ਕੋਈ
ਕੋਈ ਕੇਸ ਨਹੀਂ ਆ, ਨਾ ਕੋਈ ਨਹੀਂ ਕੇਸ, ਸਿੱਧਾ ਹੋ ਗਿਆ ਅੱਠਾਂ ਪੈਰਾਂ 'ਚ। ਜੇ ਕੇਸ ਹੁੰਦਾ ਤਾਂ ਫਿਰ ਉਹਨੇ ਦੂਜੀ ਤਰ੍ਹਾਂ ਹੀ ਜਾਣਾ ਸੀ। ਹੂੰ।
ਤੇ ਜਿਹੜੇ ਕੇਸਾਂ ਦੀ ਜਾਂ ਜਦੋਂ ਪੁਲਿਸ ਤੁਹਾਡੇ ਘਰ ਆਉਣਾ ਸ਼ੁਰੂ ਕਰਦੀ ਹੈ, ਇਹ ਜਦੋਂ ਉਹ ਅਮਰੀਕਾ ਪਹੁੰਚ ਜਾਂਦਾ ਉਸ ਤੋਂ ਬਾਅਦ ਇਹ ਸਿਲਸਿਲਾ ਸ਼ੁਰੂ ਹੁੰਦਾ?
ਕੋਈ ਹਾਂਜੀ ਹਾਂਜੀ, ਉਦੋਂ ਬਾਅਦ।
ਹੂੰ ਉਦੋਂ ਬਾਅਦ
ਤੇ ਕੀ ਕੀ ਤੁਹਾਨੂੰ ਕੀ ਪੁਲਿਸ ਕਹਿੰਦੀ, ਕਿ ਤੁਹਾਨੂੰ ਕਿੱਦਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ?
ਸਾਡੀਆਂ ਆਣ ਕੇ ਇਹਨਾਂ ਬਾਰੀਆਂ ਵੀ ਫੋਲਣੀਆਂ ਫੋਲਣੀਆਂ ਸ਼ੁਰੂ ਕੀਤੀਆਂ ਜਨਾਨੀ ਇੱਕ ਲਿਆ ਕੇ। ਸਾਨੂੰ ਤਾਂ ਇੰਨਾ ਕੁ ਪਰੇਸ਼ਾਨ ਤੇ ਰਿਸ਼ਤੇਦਾਰਾਂ ਨੂੰ, ਸਾਡੇ ਰਿਸ਼ਤੇਦਾਰ ਟੁੱਟ ਗਏ ਸਾਡੇ ਤੋਂ, ਪਿੰਡ ਦੇ ਵੀ।
ਮਤਲਬ ਤੁਸੀਂ ਘਰ ਦੇ ਵਿੱਚ ਬਸ ਦੋ ਲੇਡੀਜ਼ ਹੀ ਰਹਿੰਦੀਆਂ?
ਐਂ ਦੋਵੇਂ ਜਾਣੀਆਂ ਰਹਿੰਦੀਆਂ ਮਾਵਾਂ ਧੀਆਂ। ਸਾਨੂੰ ਤੰਗ ਇੰਨਾ ਕੁ ਕਰਦੇ, ਕੱਲ ਵੀ ਆਏ। ਹੂੰ ਮੋਬਾਈਲ ਵੀ ਅਸੀਂ ਇਹਨਾਂ ਕੋਲ ਲੁਕਾ ਲੁਕਾ ਰੱਖਨੇ, ਸਾਡੇ ਮੋਬਾਈਲ ਨਾ ਲੈ ਜਾਣ। ਅੱਗੇ ਵੀ ਇਹਨਾਂ ਤਿੰਨ ਚਾਰ ਮੋਬਾਈਲ ਲੈ ਗਏ ਸਾਡੇ ਇਹ।
ਤਾਂ ਬਿਲਕੁਲ ਮੈਂ ਗੱਲਬਾਤ ਕਰਦਾ, ਹੈਪੀ ਦੇ ਸਿਸਟਰ ਸਾਡੇ ਨਾਲ ਨੇ। ਜਿੱਦਾਂ ਇਹਨਾਂ ਨੇ ਜ਼ਿਕਰ ਕੀਤਾ ਕਿ ਤੁਸੀਂ ਵੀ ਬਾਹਰ ਜਾਣਾ ਸੀ, ਤੁਹਾਡੇ ਨਾਲ ਕੀ, ਤੁਸੀਂ ਆਪਣੀ ਹੱਡ ਬੀਤੀ ਬਤਾਓ।
ਇਹਨਾਂ ਪਹਿਲਾਂ ਤੇ ਅੰਕਲ ਜੀ ਇੱਥੇ ਆ ਜਾਂਦੇ ਨੇ, ਬੂਹੇ ਗਾੜੀ ਆ ਕੇ ਮੰਮੀ ਦੇ ਨਾਲ ਬੜਾ ਬਦਸਲੂਕੀ ਕਰਦੇ ਨੇ। ਫਿਰ ਮੈਂ ਆ ਕੇ ਇਹਨਾਂ ਨਾਲ ਗੱਲ ਕੀਤੀ, ਬਾਰੀਆਂ ਸਾਰੀਆਂ ਸਾਡੀਆਂ ਫੋਲਦੇ ਨੇ ਆ ਕੇ। ਅਸੀਂ ਦੋਵੇਂ ਜਾਣੇ ਹੁੰਨੇ, ਇਹ ਰਮਦਾਸ ਦੀ ਪੁਲਿਸ ਵੀ ਫਿਰ ਕਿਤੋਂ ਖੇਮਕਰਨ ਤੋਂ ਆਉਂਦੀ, ਕਦੇ ਤਰਨ ਤਾਰਨ ਤੋਂ ਆਉਂਦੀ ਆ। ਕੱਲ ਦੇ Chandigarh ਤੋਂ ਸਟਾਫ ਆਇਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਅੰਕਲ ਤੁਸੀਂ ਫੋਟੋਆਂ ਕਿਉਂ ਲੈਂਦੇ ਪਏ ਹੋ ਸਾਡੇ ਘਰ ਦੀਆਂ? ਕਹਿੰਦੇ ਤੂੰ ਚੁੱਪ ਕਰਕੇ ਬਹਿ ਜਾ, ਗਾੜੀਆਂ ਮੈਨੂੰ ਸਵਾਲ ਕਰਦੇ ਨੇ। ਸਾਨੂੰ ਦੋਵਾਂ ਨੂੰ ਇਹ ਸਵਾਲ ਕਰਨ ਦਾ ਇਹਨਾਂ ਦਾ ਇਹ ਬਣਦਾ ਕੋਈ ਗੱਲ? ਤੇ ਵੀਰੇ ਦਾ ਜਿਹੜਾ ਇਹ ਨਾਮ ਲਾਉਂਦੇ, ਚਾਹੇ ਤੇ ਸਰਕਾਰਾਂ ਵਾਲੀਆਂ, ਇਹ ਪੁਲਿਸ ਵਾਲੇ ਖੁਦ ਆਪ ਇਹਨਾਂ ਨੂੰ ਸਟਾਰ ਲੱਗ ਜਾਣੇ, ਸਾਡੇ ਦੋਵੇਂ ਭੈਣ ਭਰਾਵਾਂ ਦੀ ਜ਼ਿੰਦਗੀ ਖਰਾਬ ਕਰਦੇ ਪਏ ਆ। ਸਾਡੇ ਮਦਰ ਨੇ ਸਾਨੂੰ ਕਿੱਦਾਂ ਪਾਲਿਆ, ਸਾਡੇ ਫਾਦਰ ਤੋਂ ਬਾਅਦ ਸਾਨੂੰ ਪਤਾ ਹੈ।
ਪਰ ਜਿੱਦਾਂ ਇਹ ਗੱਲ ਕਹੀ ਜਾਂਦੀ ਕਿ ਉਹ ਬਹੁਤ ਵੱਡੇ ਜਿਹੜੇ ਧਮਾਕੇ ਜਾਂ ਬਹੁਤ ਕੁਝ ਕਰਾ ਰਿਹਾ, ਪੈਸਾ ਬਹੁਤ ਸਾਰਾ ਭੇਜਦਾ, ਤੁਹਾਨੂੰ ਕਿੰਨਾ ਕੁ ਪੈਸਾ ਹੁਣ ਤੱਕ ਆ ਚੁੱਕਾ? ਕਿਉਂਕਿ ਉਹ ਵੀ ਲੋਕ ਜਾਣਨਾ ਚਾਹਣਗੇ ਕਿ ਜੇਕਰ ਇੰਨਾ ਕੋਈ ਤਗੜਾ ਬਾਹਰ ਬੈਠ ਕੇ ਬੰਦਾ ਕੰਮ ਕਰ ਰਿਹਾ, ਤੁਹਾਨੂੰ ਕੋਈ ਪੈਸਾ ਭੇਜਿਆ ਜਾਂਦਾ?
ਸਾਨੂੰ ਅਕਾਊਂਟ ਸਾਡੇ ਫਰੀਜ਼ ਕਰ ਦਿੱਤੇ, ਮੇਰਾ ਵੀ ਕਰ ਦਿੱਤਾ, ਮਦਰ ਦਾ ਵੀ ਕਰ ਦਿੱਤਾ। ਜਿਨ੍ਹਾਂ ਫਰੀਜ਼ ਕੀਤੇ ਉਹਨਾਂ ਨੂੰ ਪਤਾ ਹੀ ਹੈ ਸਾਡੇ ਅਕਾਊਂਟ 'ਚ ਕਿੰਨੇ ਪੈਸੇ ਆ। ਤੇ ਇਹ ਸ- ਕਹਿ- ਪਿੰਡ 'ਚ ਵੀ ਰੌਲਾ ਪਾਉਂਦੇ, ਕਰੋੜਾਂ ਦੇ ਆਉਂਦੇ, ਇਦਾਂ ਆਉਂਦੇ। ਪਿੰਡ ਇੱਥੇ ਸਾਰੇ ਨੂੰ ਕਹਿੰਦੇ, ਪੁਲਿਸ ਵਾਲਿਆਂ ਨੂੰ, ਫਿਰ ਪੁਲਿਸ ਵਾਲੇ ਖੁਦ ਪਿੰਡ ਵਾਲਿਆਂ ਨੂੰ ਕਹਿੰਦੇ ਆਹ ਕਰਦੇ ਆ, ਉਹ ਕਰਦੇ। ਇੱਥੇ ਆ ਕੇ ਵੀ ਫਿਰ ਮੰਮੀ ਨਾਲ ਬਹਿਸ ਬਸਾਈ ਕੀਤੀ। ਤਰਨ ਤਾਰਨ ਤੋਂ ਪੁਲਿਸ ਜਿਹੜੀ ਆਈ ਸੀ, ਰਿਸ਼ਤੇਦਾਰਾਂ ਨੂੰ ਵੀ ਫਿਰ ਬਹੁਤ ਜ਼ਿਆਦਾ ਬੋਲਦੇ ਨੇ।
ਜਦੋਂ ਤੁਸੀਂ ਬਾਹਰ ਜਾਣਾ ਸੀ, ਤੁਹਾਡੇ ਨਾਲ ਕੀ ਹੋਇਆ? ਤੁਹਾਨੂੰ ਏਅਰਪੋਰਟ ਤੇ ਰੋਕ ਲਿਆ ਗਿਆ?
ਹਾਂਜੀ, ਮੈਨੂੰ ਉਹ ਇਮੀਗ੍ਰੇਸ਼ਨ ਵਾਲੇ ਪੁੱਛਣ ਡੈ ਪਏ ਕਿ ਤੁਸੀਂ ਹਰਪ੍ਰੀਤ ਦੀ ਸਿਸਟਰ ਹੋ? ਮੈਂ ਹਾਂਜੀ। ਤੁਹਾਡੇ ਤੇ ਕਹਿੰਦੇ ਪਰਚੇ ਹੋਏ ਆ। ਮੈਂ ਕਿਹਾ ਕਾਹਦਾ, ਮੈਂ ਤਾਂ ਕੁਛ ਕੀਤਾ ਹੀ ਨਹੀਂ। ਕਹਿੰਦੇ ਡਿਵੋਰਸ ਵਗੈਰਾ ਦਾ ਪਰਚਾ ਚੱਲਦਾ ਪਿਆ। ਮੈਂ ਕਿਹਾ ਨਹੀਂ। ਕਹਿੰਦੇ ਪਰ ਤੁਹਾਡੇ ਤੇ ਕਾਰਵਾਈ ਹੋਣੀ ਆ। ਤੇ ਫਿਰ ਉਹਨਾਂ ਏਦਾਂ ਕੀਤਾ, ਫਿਰ ਉਹਨਾਂ ਉੱਥੋਂ ਪੁਲਿਸ ਸਾਰੀ ਸੱਦ ਲਈ ਤੇ ਮੈਨੂੰ ਲੈ ਗਏ, ਫਿਰ ਰਮਦਾਸ ਲੈ ਆਂਦਾ।
ਤਾਂ ਇਹ ਹੈ ਹੈਪੀ ਪੱਛੀਆਂ ਦਾ ਪਰਿਵਾਰ। ਮਾਂ ਔਰ ਬੇਟੀ ਦੋਵੇਂ ਘਰ ਦੇ ਵਿੱਚ ਰਹਿੰਦੀਆਂ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਜੇਕਰ ਇਸ ਭੈਣ ਦੀ ਗੱਲ ਕਰੀਏ, ਉਹਨਾਂ ਦਾ ਕਹਿਣਾ ਕਿ ਮੇਰੇ ਭਰਾ ਦਾ ਔਰ ਮਾਂ ਦਾ ਕਹਿਣਾ ਕਿ ਮੇਰੇ ਪੁੱਤ ਦਾ ਨਹੀਂ ਅਜਿਹੀਆਂ ਚੀਜ਼ਾਂ ਦੇ ਵਿੱਚ ਕੋਈ ਰੋਲ ਨਹੀਂ ਹੈ। ਪਰ ਜਿੱਥੋਂ ਤੱਕ ਦੇਸ਼ ਦੀਆਂ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਆਂ ਨੇ, ਉਹ ਆਪਣੇ ਪੱਧਰ ਤੇ ਇਲਜ਼ਾਮ ਲਗਾਉਂਦੀਆਂ ਨੇ। ਵੱਖ-ਵੱਖ ਧਾਰਾਵਾਂ ਦੇ ਤਹਿਤ ਹੈਪੀ ਦੇ ਖਿਲਾਫ ਕਈ ਥਾਵਾਂ ਤੇ ਮਾਮਲੇ ਜਿਹੜੇ ਉਹ ਦਰਜ ਨੇ। ਪਰ ਇਹਨਾਂ ਦਾ ਕਹਿਣਾ ਹੈ ਕਿ ਹੈਪੀ ਅਮਰੀਕਾ ਦੇ ਵਿੱਚ ਰਹਿ ਰਿਹਾ ਹੈ, ਉਸ ਦਾ ਕੀ ਕਿਸੇ ਦੇ ਨਾਲ ਸੰਪਰਕ ਹੈ, ਇਹਨਾਂ ਨੂੰ ਉਸ ਬਾਰੇ ਨਾ ਤਾਂ ਕੋਈ ਜਾਣਕਾਰੀ ਹੈ ਔਰ ਨਾ ਹੀ ਇਹਨਾਂ ਦਾ ਕੋਈ ਉਸ ਦੇ ਵਿੱਚ ਰੋਲ ਹੈ। ਪਰ ਹੈਪੀ ਦੇ ਕਰਕੇ ਇਹਨਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਹੈ, ਜਿਸ ਕਰਕੇ
ਤਾਂ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਵੱਲੋਂ ਹੈਪੀ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਹੈ। ਹਾਲਾਂਕਿ ਹੈਪੀ ਦਾ ਪਰਿਵਾਰ ਕਹਿ ਰਿਹਾ ਕਿ ਪੁਲਿਸ ਉਹਨਾਂ ਨੂੰ ਨਜਾਇਜ਼ ਪਰੇਸ਼ਾਨ ਕਰਦੀ ਹੈ, ਹੈਪੀ ਦਾ ਇਸ ਦੇ ਵਿੱਚ ਕੋਈ ਲਾਗਾ ਦੇਗਾ ਨਹੀਂ ਹੈ। ਹੈਪੀ ਇਹ ਗੱਲ ਖੁਦ ਕਹਿੰਦਾ ਹੈ, ਪਰ ਹੈਪੀ ਦੀਆਂ ਪੋਸਟਾਂ ਔਰ ਜੋ ਪੁਲਿਸ ਦੀ ਪੂਰੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ, ਉਸ ਚੀਜ਼ ਨੇ ਕਈ ਸਾਰੇ ਸਵਾਲ ਇਸ ਨੂੰ ਲੈ ਕੇ ਖੜੇ ਕੀਤੇ ਨੇ। Chandigarh ਗ੍ਰਨੇਡ ਅਟੈਕ ਦੇ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਹੈ। Bomb ਬਲਾਸਟ ਕਰਨ ਤੋਂ ਬਾਅਦ ਰੋਹਨ ਮਸੀਹ ਜਿਹੜਾ ਉਹ ਖੰਨਾ ਦੇ ਵਿੱਚ ਲੁਕਿਆ ਸੀ। ਖੰਨਾ 'ਚੋਂ ਆਪਣੇ ਇੱਕ ਰਿਸ਼ਤੇਦਾਰ ਦੇ ਘਰੇ ਠਹਿਰਿਆ ਸੀ ਔਰ ਪੁਲਿਸ ਨੇ ਖੰਨਾ ਤੋਂ ਹੀ ਰੋਹਨ ਮਸੀਹ ਨੂੰ ਗ੍ਰਿਫਤਾਰ ਕੀਤਾ ਸੀ। ਰੋਹਨ ਮਸੀਹ ਜਿਸ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ।